Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਚੜ੍ਹਦੀ ਕਲਾ ਫਾਊਂਡੇਸ਼ਨ ਬਠਿੰਡਾ ਵੱਲੋਂ ਸੰਵਿਧਾਨ ਦਿਵਸ ਤੇ ਸੰਵਿਧਾਨ ਸਨਮਾਨ ਯਾਤਰਾ ਕੱਢੀ ਗਈ। ਇਹ ਯਾਤਰਾ ਚੜ੍ਹਦੀ ਕਲਾ ਫਾਊਂਡੇਸ਼ਨ ਦੀ ਪ੍ਰਧਾਨ ਅਮਰਤਾ ਗਿੱਲ ਦੀ ਅਗਵਾਈ ਹੇਠ ਫਾਇਰ ਬ੍ਰਿਗੇਡ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਵਾਪਸ ਫਾਇਰ ਬ੍ਰਿਗੇਡ ਤੇ ਸਮਾਪਤ ਹੋਈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦਿਖਾ- ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
ਉਹ ਕਿਸ ਲਈ ਕੀਤੀ ਗਈ?
ਅੱਜ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਦੇਸ਼ ਦਾ ਸੰਵਿਧਾਨ ਪੂਰਾ ਹੋਇਆ ਸੀਗਾ। ਤਿੰਨ ਸੌ ਤੋਂ ਜ਼ਿਆਦਾ ਪਰਵਾਨਿਆਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਸਿਰ ਜੋੜ ਕੇ ਮੇਰੇ ਦੇਸ਼ ਦਾ ਸੰਵਿਧਾਨ ਪੂਰਾ ਕੀਤਾ ਸੀਗਾ, ਜਿਹਦੇ ਵਿੱਚ ਤਿੰਨ ਸੌ ਤੋਂ ਜ਼ਿਆਦਾ ਮੈਂਬਰ ਸੀਗੇ, ਜਿਹਦੇ ਪ੍ਰਧਾਨ ਡਾਕਟਰ ਰਜਿੰਦਰ ਪ੍ਰਸਾਦ ਸੀਗੇ ਤੇ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਬਾਬਾ ਭੀਮ ਰਾਓ ਅੰਬੇਡਕਰ ਸੀਗੇ। ਇਹਨਾਂ ਨੇ ਹਰ ਜਾਤ ਪਾਤ, ਧਰਮ, ਊਚ ਨੀਚ ਨੂੰ ਤੋਂ ਉੱਪਰ ਉੱਠ ਕੇ ਮੇਰੇ ਦੇਸ਼ ਦੇ ਸੰਵਿਧਾਨ ਦੀ ਸਿਰਜਣਾ ਕੀਤੀ ਸੀ। ਔਰ ਮੇਰਾ ਦੇਸ਼ ਦਾ ਸੰਵਿਧਾਨ ਵੀ the people ਸਭ ਤੋਂ ਜ਼ਿਆਦਾ ਹੱਕ ਜਿਹੜੇ ਹੈਗੇ ਆ ਦੇਸ਼ ਦੇ ਲੋਕਾਂ ਨੂੰ ਦਿੰਦਾ ਹੈ। ਇਹ ਜੋ ਸਿਸਟਮ ਹੈ, ਸਰਕਾਰਾਂ ਹੈ, ਇਹਨਾਂ 'ਚ ਜੇ ਸਭ ਤੋਂ ਜ਼ਿਆਦਾ ਤਾਕਤਵਰ ਕੋਈ ਹੈ ਤਾਂ ਦੇਸ਼ ਦੇ ਲੋਕ ਨੇ। ਦੇਸ਼ ਦੇ ਹੀ ਲੋਕ ਦੇਸ਼ ਦੇ ਚ- ਸਰਕਾਰਾਂ ਨੂੰ ਚੁਣਦੇ ਨੇ ਤੇ ਬਣਾਉਂਦੇ ਨੇ। ਤੇ ਉਹਨਾਂ ਦੇਸ਼ ਦੇ ਲੋਕਾਂ ਨੂੰ ਜਿਹੜੇ ਕਿਤੇ ਨਾ ਕਿਤੇ ਵੰਡੀਆਂ ਦੇ ਵਿੱਚ ਕਿਤੇ ਨਾ ਕਿਤੇ ਭੁੱਲ ਗਏ ਨੇ ਮੇਰੇ ਦੇਸ਼ ਦੇ ਸੰਵਿਧਾਨ ਦੀ ਮਹੱਤਤਾ ਨੂੰ, ਉਹਨਾਂ ਨੂੰ ਦੁਬਾਰਾ ਜਗਾਉਣ ਦੇ ਲਈ, ਹਲੂਣਾ ਦੇਣ ਦੇ ਲਈ ਇਹ ਯਾਤਰਾ ਰੱਖੀ ਗਈ ਹੈ ਤੇ ਇਹ ਦਿਨ ਦੀ ਮਹੱਤਤਾ ਸਮਝਾਉਣ ਦੇ ਲਈ ਇਹ ਯਾਤਰਾ ਬਾਜ਼ਾਰਾਂ ਦੇ ਵਿੱਚੋਂ ਕੱਢੀ ਜਾ ਰਹੀ ਹੈ।
ਇਹ ਯਾਤਰਾ ਕਿੱਥੋਂ ਤੋਂ ਕਿੱਥੋਂ ਦੀ ਰੱਖੀ ਗਈ ਹੈ ਜਿਹੜੀ ਯਾਤਰਾ?
ਇਹ ਯਾਤਰਾ ਬਠਿੰਡਾ ਦੇ ਦੋ ਤਿੰਨ ਬਾਜ਼ਾਰਾਂ ਦੇ ਵਿੱਚ ਜੀ, ਫੇਰ ਅਸੀਂ ਫਾਇਰ ਬ੍ਰਿਗੇਡ ਚੌਂਕ ਤੋਂ ਸ਼ੁਰੂ ਕੀਤੀ ਸੀਗੀ, ਉੱਥੇ ਹੀ ਜਾ ਕੇ ਸਮਾਪਤ, ਬੈਂਕ ਬਾਜ਼ਾਰ, ਧੋਬੀ ਬਾਜ਼ਾਰ, ਇਹ ਉੱਥੇ ਹੀ ਅਸੀਂ ਜਾ ਕੇ ਸਮਾਪਤ ਕਰਾਂਗੇ। ਸਿੰਬੋਲਿਕ ਹੈ। ਹਾਂਜੀ, ਇਹ ਮੇਰੇ ਦੇਸ਼ ਦੇ, ਮੇਰੇ ਪੰਜਾਬ ਦੇ, ਮੇਰੇ ਦੇਸ਼ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਆਪਣੀਆਂ ਸਾਰੀਆਂ ਤਾਕਤਾਂ ਜਿਹੜੀਆਂ ਨੇ ਆਪਣੇ ਸੰਵਿਧਾਨ ਦੇ ਵਿੱਚ ਨੇ ਤੇ ਮੇਰੇ ਦੇਸ਼ ਦਾ ਸੰਵਿਧਾਨ ਜਿਹੜਾ ਸਾਨੂੰ ਇੱਕ ਇੱਕ ਸੁਨੇਹਾ ਦਿੰਦਾ ਹੈ ਵੀ ਆਪਸ ਦੇ ਵਿੱਚ ਜਾਤ ਪਾਤ, ਊਚ ਨੀਚ, ਧਰਮਾਂ ਦੀਆਂ ਵੰਡੀਆਂ ਤੋਂ ਉੱਪਰ ਉੱਠ ਕੇ ਦੇਸ਼ ਦੇ ਨਾਗਰਿਕ ਬਣੀਏ, ਪਿਆਰ ਨਾਲ ਰਹੀਏ ਤੇ ਜਦੋਂ ਕਿਤੇ ਤੁਹਾਡੇ ਹੱਕਾਂ ਦਾ ਹਨਨ ਹੋਵੇ ਤਾਂ ਉਹਦੇ ਲਈ ਆਪਦੀ ਆਵਾਜ਼ ਚੁਲਾ- ਚ- ਚੱਕੀਏ, ਕਿਉਂਕਿ ਜਦੋਂ ਤੱਕ ਦੇਸ਼ ਦੇ ਲੋਕ ਆਪਦੇ ਖਿਲਾਫ, ਅਨਿਆਏ ਦੇ ਖਿਲਾਫ ਆਵਾਜ਼ ਨਹੀਂ ਚੁੱ- ਚੁੱਕਣਗੇ, ਉਦੋਂ ਇਹ ਦੇਸ਼ ਦਾ ਸੰਵਿਧਾਨ ਕਿਸੇ ਕੰਮ ਨਹੀਂ ਆਏਗਾ।
ਕੋਈ ਅਪੀਲ ਵੀ ਹੈ ਜੀ ਇੱਕ ਲੋਕਾਂ ਨੂੰ ਜੀ?
ਇਹ ਸਾਨੂੰ ਸਾਰੀਆਂ ਤਾਕਤਾਂ ਦਿੰਦਾ ਹੈ ਤੇ ਸਾਨੂੰ ਉਹ ਸਾਰੀਆਂ ਤਾਕਤਾਂ ਨੂੰ ਸਮਝ ਕੇ ਇਹਦੇ ਲਈ ਕੰਮ ਕਰਨਾ ਚਾਹੀਦਾ ਹੈ। ਇਹਨੂੰ ਹਮੇਸ਼ਾ ਪਲ ਪਲ ਯਾਦ ਕਰਕੇ ਤੇ ਜੋ ਸਾਨੂੰ ਮਿਲਿਆ ਹੈ, ਉਹਦੀ ਇੰਪੋਰਟੈਂਸ ਨੂੰ ਆਪ ਵੀ ਸਮਰਨ ਰੱਖੀਏ ਤੇ ਲੋਕਾਂ ਨੂੰ ਵੀ ਦੱਸੀਏ।
ਸਰਕਾਰ ਨੂੰ ਕੁਝ ਆਖਣਾ ਚਾਹੋਗੇ?
ਸਰਕਾਰ ਨੂੰ ਮੇਰਾ ਸੁਨੇਹਾ ਹੈ ਵੀ ਜਦੋਂ ਤੁਸੀਂ ਬਾਕੀ ਦਿਨ ਮਨਾਉਂਦੇ ਹੋ ਤੇ ਜਿਹੜਾ ਬਹੁਤ ਮਹੱਤਵਪੂਰਨ ਦਿਨ ਹੈ, ਜੇ ਇਹ ਸਰਕਾਰਾਂ ਬਣੀਆਂ ਹੀ ਤਾਂ ਨੇ ਕਿਉਂਕਿ ਸੰਵਿਧਾਨ ਨੇ ਹਰੇਕ ਕੋਈ ਵੀ ਆਮ ਵਿਅਕਤੀ, ਕਿਸੇ ਵੀ ਵਿਅਕਤੀ ਨੂੰ ਤਾਕਤ ਦਿੱਤੀ ਹੈ ਵੀ ਤੁਸੀਂ ਲੜ ਸਕਦੇ ਹੋ, ਤੁਸੀਂ ਸੱਤਾ ਤੇ ਕਾਬਜ ਹੋ ਸਕਦੇ ਹੋ, ਤੁਸੀਂ ਆਪਦਾ ਸਰਕਾਰਾਂ ਬਣਾ ਸਕਦੇ ਹੋ। ਤਾਂ ਜਿਹੜੇ ਲੋਕਾਂ ਦੇ ਹੱਕ ਨੇ, ਲੋਕਾਂ ਦੀ ਇੰਪੋਰਟੈਂਸ, ਲੋਕਾਂ ਨੂੰ ਮਹੱਤਤਾ ਦਿਓ। ਆਪਦੇ ਜਿਹੜੇ ਨਿੱਜੀ ਕੋਈ ਵੀ ਫਾਇਦੇ ਨੁਕਸਾਨ ਨੇ, ਉਹ ਤੋਂ ਉੱਠ ਕੇ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦਿਓ, ਉਹਨਾਂ ਨੂੰ ਸਤਿਕਾਰ ਦਿਓ ਤੇ ਉਹਨਾਂ ਦੇ ਲਈ।